ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਲਈ ਬਹੁਤ ਸਾਰੀਆਂ ਮਸ਼ੀਨਰੀਆਂ ਅਤੇ ਜ਼ਮੀਨ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਜੀ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ, ਆਪਣੇ ਕੋਲੇ ਜਲੰਧਰ ਹੁਸ਼ਿਆਰਪੁਰ ਰੋਡ ਸ਼ਾਮ 84 ਤੋਂ 18.5 ਬਾਏ 7 ਦਾ ਟਰਾਲਾ ਆਇਆ, 2025 model, full heavy heavy material ਲੱਗਿਆ ਹੋਇਆ ਜੀ, ਡਿਲਕਸ ਹੁੱਕ, ਰੇਟ 2,97,000। ਤੇ ਬਾਕੀ ਇਹਨਾਂ ਵੀਰਾਂ ਕੋਲ ਹੋਰ ਵੀ ਟਰਾਲੇ ਮਿਲ ਜਾਂਦੇ ਨੇ, ਜੈਕ ਵਾਲੇ, ਬਿਨਾਂ ਜੈਕ ਵਾਲੇ, ਤੁਹਾਡੀ ਚੋਇਸ ਦੇ ਮਿਲ ਜਾਣਗੇ। ਖਰੀਦਣ ਲਈ ਨੰਬਰ ਨੋਟ ਕਰ ਲਓ, 79738 66162, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜੇਐਸ ਕੰਡਕਟਰ, ਸਾਰੇ ਮਟੀਰੀਅਲ ਸਮੇਤ ਕੋਠੀਆਂ, ਸ਼ੋਰੂਮ, ਪੈਲਸ, ਕਾਲਜ, ਸਕੂਲ, ਕੋਈ ਵੀ ਤੁਸੀਂ ਬਿਲਡਿੰਗ ਤਿਆਰ ਕਰਵਾਉਣੀ ਹੈ ਤਾਂ ਤੁਸੀਂ ਇਹਨਾਂ ਵੀਰਾਂ ਨਾਲ ਇੱਕ ਵਾਰੀ ਸੰਪਰਕ ਜ਼ਰੂਰ ਕਰੋ ਜੀ। ਜੇਐਸ ਕੰਡਕਟਰ, ਸਾਰੇ ਮਟੀਰੀਅਲ ਸਮੇਤ, ਬਸ ਤੁਸੀਂ ਇਹਨਾਂ ਨਾਲ ਗੱਲ ਕਰ ਸਕਦੇ ਹੋ ਜੀ। ਬਹੁਤ ਵਧੀਆ ਕੰਮ ਕਰਦੇ ਨੇ ਤੇ ਘੱਟ ਰੇਟ ਦੇ ਵਿੱਚ ਇਹ ਕੰਮ ਕਰਦੇ ਨੇ, ਨਾ ਹੀ ਕੋਈ ਖੱਜਲ ਖੁਆਰੀ ਵਾਲਾ ਕੰਮ ਹੈ। ਤੁਸੀਂ ਕਿਸੇ ਵੀ ਤਰ੍ਹਾਂ ਦੀ ਬਿਲਡਿੰਗ ਤਿਆਰ ਕਰਵਾ ਸਕਦੇ ਹੋ। ਨੰਬਰ ਨੋਟ ਕਰ ਲਓ, 95488 60000, ਇਸ ਨੰਬਰ ਤੇ ਸੰਪਰਕ ਕਰੋ। ਸਾਹਿਬ ਵੈਲਡਿੰਗ ਵਰਕਸ, ਪਿੰਡ ਬੁੱਟਰ ਕਲਾਂ, ਮੋਗਾ, ਟੈਂਟ ਦਾ ਸਾਰਾ ਸਮਾਨ ਤਿਆਰ ਕੀਤਾ ਜਾਂਦਾ ਜੀ, ਸ਼ਟਰਿੰਗ ਦਾ ਵੀ ਸਾਰਾ ਸਮਾਨ ਤਿਆਰ ਕੀਤਾ ਜਾਂਦਾ ਜੀ। ਇੱਕ ਵਾਰ ਸੇਵਾ ਦਾ ਮੌਕਾ ਜ਼ਰੂਰ ਦਿਓ। ਮਾਲਕ ਦੇ ਨੰਬਰ ਨੋਟ ਕਰ ਲਓ ਜੀ, 9056245597, ਦੂਜਾ ਨੰਬਰ ਹੈ 9814955025। ਇਹਨਾਂ ਨੰਬਰਾਂ ਤੇ ਸੰਪਰਕ ਜ਼ਰੂਰ ਕਰੋ ਤੇ ਇੱਕ ਵਾਰ ਸੇਵਾ ਦਾ ਮੌਕਾ ਇਹਨਾਂ ਵੀਰਾਂ ਨੂੰ ਜ਼ਰੂਰ ਦਿਓ ਜੀ। ਟਰਾਲੀ ਵਿਕਾਊ ਹੈ ਜੀ, 11 ਬਾਏ 6.6 ਦੀ, 2025 ਮਾਡਲ, ਏਰੀਆ ਭਵਾਨੀਗੜ੍ਹ, ਰੇਟ 1,35,000, 98774 98880, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਪ੍ਰਾਪਰਟੀ, ਮਸ਼ੀਨਰੀਆਂ ਵੇਚਣਾ ਚਾਹੁੰਦੇ ਹੋ ਜਾਂ ਕੋਈ ਬਿਜ਼ਨਸ ਕਰ ਰਹੇ ਹੋ, ਅੱਗੇ ਵਧਾਉਣਾ ਚਾਹੁੰਦੇ ਹੋ, ਚੈਨਲ ਦਾ WhatsApp number note ਕਰ ਲਓ, ਜੋ ਕਿ ਚਿੱਟੇ ਅੱਖਰਾਂ ਦੇ ਵਿੱਚ ਲਿਖਿਆ ਹੁੰਦਾ ਕਿ ਇਹ ਸਾਡਾ WhatsApp number ਹੈ। WhatsApp number ਪੀਲੇ ਅੱਖਰਾਂ ਦੇ ਵਿੱਚ ਸ਼ੋ ਹੋ ਰਿਹਾ। ਇਸ ਨੰਬਰ ਤੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਸਾਡੇ ਤੋਂ ਐਡ ਕਰਵਾ ਸਕਦੇ ਹੋ। HF ਨਸਲ ਦੀ ਗਾਂ ਵਿਕਾਊ ਹੈ ਜੀ, ਸੂਣ ਵਾਲੀ ਹੈ, ਏਰੀਆ ਰਾਏਕੋਟ, ਰੇਟ ਹੈ ਜੀ 50,000, 50,000 ਰੁਪਏ ਰੇਟ ਮੰਗਿਆ। ਵਧੀਆ ਠੰਡੀ ਸੀਲ ਗਾਂ ਹੈ ਜੀ ਤੇ ਰਾਏਕੋਟ ਏਰੀਆ ਦੇ ਵਿੱਚ ਇਹ ਗਾਂ ਖੜੀ ਹੈ, ਤੁਸੀਂ ਜਾ ਕੇ ਖਰੀਦ ਸਕਦੇ ਹੋ। ਸੂਣ ਵਾਲੀ ਗਾਂ ਹੈ ਜੀ। 8437574190, ਇਹ ਨੰਬਰ ਤੇ ਫੋਨ ਕਰਕੇ ਤੁਸੀਂ ਵਧੀਆ HF ਨਸਲ ਦੀ ਗਾਂ 50,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਮਹਿੰਦਰਾ 265 ਸਰਪੰਚ ਟਰੈਕਟਰ ਵਿਕਾਊ ਆ, 2002 ਮਾਡਲ, ਸ਼ੋਰੂਮ ਕੰਡੀਸ਼ਨ, 60% ਟਾਇਰ, ਨਵੀਂ ਬੈਟਰੀ, ਇੰਜਨ ਗੇਅਰ ਦਾ ਓਕੇ, ਰੇਟ 1,75,000, ਏਰੀਆ ਸਰਹੰਦ, ਫਤਿਹਗੜ੍ਹ ਸਾਹਿਬ। ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ ਜੀ, ਤੁਸੀਂ ਮੌਕੇ ਤੇ ਬਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਹੋ। ਓਨਰ ਦਾ ਨੰਬਰ ਨੋਟ ਕਰ ਲਓ ਜੀ, 78883 72304, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ।
ਤੀਜੇ ਸੂਏ ਸਾਹੀਵਾਲ ਨਸਲ ਦੀ ਗਾਂ ਵਿਕਾਊ ਆ, ਦੁੱਧ 22 ਲੀਟਰ, ਰੇਟ ਫੋਨ ਤੇ ਦੱਸਣਗੇ, ਏਰੀਆ ਮਲੋਟ ਹੈ ਜੀ। ਵਧੀਆ ਠੰਡੀ ਸੀਲ ਗਾਂ ਹੈ, ਘਰੇ ਰੱਖਣ ਵਾਲੀ। ਜਿੰਨਾ ਭੈਣ ਭਰਾਵਾਂ ਨੇ ਦੁੱਧ ਵਾਸਤੇ ਗਾਂ ਚਾਹੀਦੀ ਹੋਵੇ ਵਧੀਆ ਘਰੇ ਰੱਖਣ ਵਾਸਤੇ, ਤਾਂ ਇਹ ਵੀਰ ਦਾ ਨੰਬਰ ਨੋਟ ਕਰ ਲਿਓ। ਰੇਟ ਇਹ ਮੌਕੇ ਤੇ ਦੱਸਣਗੇ। ਮਲੋਟ ਏਰੀਆ, ਤੀਜੇ ਸੂਏ ਹੈ ਗਾਂ, ਸਾਹੀਵਾਲ ਨਸਲ ਦੀ ਗਾਂ ਹੈ, 22 ਲੀਟਰ ਦੁੱਧ ਹੈ ਜੀ। 9864441525 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗਾਂ ਨੂੰ ਖਰੀਦ ਸਕਦੇ ਹੋ ਤੇ ਰੇਟ ਜਿਹੜਾ ਉਹ ਫੋਨ ਤੇ ਹੀ ਦੱਸਿਆ ਜਾਊਗਾ। ਇਹ ਨੰਬਰ ਤੇ ਕਾਲ ਕਰਕੇ ਤੁਸੀਂ ਰੇਟ ਵਗੈਰਾ ਪੁੱਛ ਕੇ ਗਾਂ ਨੂੰ ਖਰੀਦ ਸਕਦੇ ਹੋ ਜੀ। ਤੇ ਜਿਹੜੇ ਭੈਣ ਭਰਾ ਇਸ ਟਾਈਮ ਵੀਡੀਓ ਨੂੰ ਵੇਖ ਰਹੇ ਨੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਜਲਦੀ ਤੁਹਾਡੇ ਕੋਲੇ ਪਹੁੰਚ ਸਕੇ ਤੇ ਤੁਹਾਨੂੰ ਹਰ ਇੱਕ ਦਿਨ ਨਵੀਂ ਵੀਡੀਓ ਵੇਖਣ ਨੂੰ ਮਿਲ ਸਕੇ। ਤੇ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਚੈਨਲ ਦੇ ਨਾਲ ਜੁੜਨ ਦੇ ਲਈ, ਚੈਨਲ ਨੂੰ ਸਪੋਰਟ ਕਰਨ ਦੇ ਲਈ। ਜਿਹੜੇ ਭੈਣ ਭਰਾ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਤੇ ਤੁਸੀਂ ਬਹੁਤ ਸੋਹਣੇ ਕਮੈਂਟ ਕਰਦੇ ਹੋ ਜੀ, ਤੇ ਉਮੀਦ ਹੈ ਤੁਸੀਂ ਅੱਗੇ ਤੋਂ ਵੀ ਐਦਾਂ ਹੀ ਚੈਨਲ ਨੂੰ ਸਪੋਰਟ ਕਰੋਗੇ। ਜਿਹੜੀਆਂ ਆਪਾਂ ਵੱਖ-ਵੱਖ ਮਸ਼ੀਨਰੀਆਂ ਏਰੀਆ ਚੋਂ ਲੈ ਕੇ ਆਉਣੇ ਆਂਗੇ ਤੇ ਜ਼ਮੀਨਾਂ, ਇਹ ਤੁਹਾਡੇ ਸ਼ੇਅਰ ਕਰਨ ਦੇ ਨਾਲ ਹੀ ਸੇਲ ਹੁੰਦੀਆਂ ਨੇ। ਤਾਂ ਤੁਸੀਂ ਅੱਜ ਵਾਲੀ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖ ਦਿਓ। ਜੇ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਲਾਈਕ ਵੀ ਜ਼ਰੂਰ ਕਰ ਦਿਓ ਜੀ। 968 ਗਜ਼ ਦਾ ਕਮਰਸ਼ੀਅਲ ਪਲਾਟ ਵਿਕਾਊ ਹੈ ਜੀ, NH1 Fatehgarh Sahib, ਨੇੜੇ ਪੈਟਰੋਲ ਪੰਪ, ਮਾਧੋਪੁਰ ਚੌਂਕ ਤੇ ਪਟਿਆਲਾ ਬਾਈਪਾਸ, ਤੇ ਰੇਟ ਹੈ 18,000 ਗਜ਼ ਦਾ। ਬਾਕੀ ਮਾਲਕ ਦਾ ਨੰਬਰ ਨੋਟ ਕਰ ਲਓ ਜੀ, ਤੁਸੀਂ ਇਸ ਨੰਬਰ ਤੇ ਕਾਲ ਕਰਕੇ ਸਾਰੀ ਜਾਣਕਾਰੀ ਲੈ ਕੇ ਪਲਾਟ ਖਰੀਦ ਸਕਦੇ ਹੋ। 9914483593 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਕਮਰਸ਼ੀਅਲ ਪਲਾਟ ਹੈ ਜਿਹੜਾ ਖਰੀਦ ਸਕਦੇ ਹੋ। ਲਓ ਜੀ, ਇੱਕ ਹੋਰ ਜ਼ਮੀਨ ਦਾ ਟੱਕ ਲੈ ਕੇ ਆਏ ਹਾਂ ਜੀ। ਇਹ ਹੈਗਾ ਜੀ 7 ਕਿੱਲਿਆਂ ਦਾ ਟੱਕ ਹੈ, ਸਾਲਮ ਮੋਟਰ, ਅੰਡਰਗਰਾਉਂਡ ਪਾਈਪਲਾਈਨ ਪਾਈ ਹੋਈ ਹੈ, Takseem Takk ਹੈ, ਕੋਈ ਰੌਲੇ ਵਾਲਾ ਜ਼ਮੀਨ ਨਹੀਂ, ਵਧੀਆ ਇਕੱਠਾ ਇੱਕ ਟੱਕ ਹੈ ਜੀ। ਤਕਸੀਮ ਹੋਈ ਹੈ, 60 ਲੱਖ ਕਿੱਲੇ ਦਾ ਰੇਟ ਰੱਖਿਆ ਗਿਆ ਜੀ। ਵਧੀਆ ਪਾਈਪਲਾਈਨ ਪਾਈ ਹੋਈ ਹੈ, 7 ਕਿੱਲੇ ਇਹ ਜ਼ਮੀਨ ਵਿਕਾਊ ਹੈ ਜੀ। ਜਗਰਾਉਂ ਤੋਂ ਬਰਨਾਲਾ ਰੋਡ ਨੇੜੇ ਬਰਨਾਲਾ, ਜਗਰਾਉਂ ਤੋਂ ਬਰਨਾਲਾ ਰੋਡ ਨੇੜੇ ਬਰਨਾਲਾ ਜੀ। ਤੇ ਬਾਕੀ ਆਪਾਂ ਮਾਲਕ ਦਾ ਨੰਬਰ ਵੀਡੀਓ ਦੇ ਵਿੱਚ ਚਲਾ ਦਿੱਤਾ, ਤੁਸੀਂ ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। 9872542229, 9872542229 ਇਸ ਨੰਬਰ ਤੇ ਫੋਨ ਕਰਕੇ 7 ਕਿੱਲੇ ਜ਼ਮੀਨ 60 ਲੱਖ ਕਿੱਲੇ ਦੇ ਹਿਸਾਬ ਨਾਲ ਤੁਸੀਂ ਖਰੀਦ ਸਕਦੇ ਹੋ। ਵਧੀਆ ਪਾਈਪਲਾਈਨ ਪਾਈ ਹੋਈ ਹੈ ਜੀ ਤੇ Takseem Takk ਹੈ, ਕੋਈ ਰੌਲੇ ਵਾਲੀ ਜ਼ਮੀਨ ਨਹੀਂ ਹੈਗੀ ਤੇ ਵਧੀਆ ਸਾਫ ਸੁਥਰੀ ਜ਼ਮੀਨ ਹੈ। ਇਹ 7 ਕਿੱਲਿਆਂ ਦਾ ਟੱਕ ਹੈ, ਵਿੱਚ ਮੋਟਰ ਲੱਗੀ ਹੋਈ ਹੈ। ਜਗਰਾਉਂ ਬਰਨਾਲਾ ਰੋਡ ਨੇੜੇ ਬਰਨਾਲਾ ਏਰੀਆ ਵੀਰ ਦਾ। ਬਾਕੀ ਤੁਸੀਂ ਨੰਬਰ ਨੋਟ ਕਰ ਲਿਆ ਹੋਣਾ, ਇਸ ਨੰਬਰ ਤੇ ਕਾਲ ਕਰਕੇ ਜ਼ਮੀਨ ਖਰੀਦ ਸਕਦੇ ਹੋ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਚੈਨਲ ਨਾਲ ਜੁੜਨ ਦੇ ਲਈ। ਜੇ ਤੁਸੀਂ ਆਪਣੇ ਕਿਸੇ ਵੀ ਏਰੀਏ ਦੀ ਜ਼ਮੀਨ ਦੀ ਭਾਲ ਦੇ ਵਿੱਚ ਹੈਗੇ ਹੋ, ਕੋਈ ਸ਼ਹਿਰ ਪਿੰਡ ਦੀ, ਤਾਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਕਿ ਆਹ ਵਾਲਾ ਏਰੀਆ ਹੋਵੇ ਜੀ, ਇੰਨੇ ਕੁ ਰੇਟ ਦੀ ਤੇ ਇੰਨੀ ਕੁ ਜਗ੍ਹਾ। ਕੋਸ਼ਿਸ਼ ਕਰਾਂਗੇ ਅਗਲੀ ਆਉਣ ਵਾਲੀ ਵੀਡੀਓ ਅਸੀਂ ਤੁਹਾਡੇ ਏਰੀਏ ਦੀ ਲੈ ਕੇ ਆ ਸਕੀਏ। ਤਾਂ ਅੱਜ ਵਾਲੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਸਪੋਰਟ ਕਰੋ ਜੀ।
ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ। ਇੱਕ ਵਾਰੀ ਚੈਨਲ ਦਾ WhatsApp number ਦੁਬਾਰਾ ਨੋਟ ਕਰ ਲਓ, ਜੋ ਕਿ ਵੀਡੀਓ ਦੇ ਵਿੱਚ ਚੱਲਦਾ ਰਹਿੰਦਾ, 9877988446। ਇਸ ਨੰਬਰ ਤੇ ਕਿਸੇ ਵੀ ਤਰ੍ਹਾਂ ਦੀ ਤੁਸੀਂ ਪ੍ਰਾਪਰਟੀ ਵੇਚਣੀ ਹੈ, ਕੋਈ ਬਿਜ਼ਨਸ ਕਰ ਰਹੇ ਹੋ, ਅੱਗੇ ਵਧਾਉਣਾ ਚਾਹੁੰਦੇ ਹੋਗੇ, ਤਾਂ ਤੁਸੀਂ ਇਸ ਨੰਬਰ ਤੇ ਸਾਨੂੰ WhatsApp ਰਾਹੀਂ 5-7 ਫੋਟੋਆਂ ਤੇ ਫੁੱਲ ਸਕਰੀਨ ਦੀ ਵੀਡੀਓ, ਸਾਰੀ ਜਾਣਕਾਰੀ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਆਪਣੇ ਪਲੇਟਫਾਰਮ ਦੇ ਉੱਤੇ ਚਲਾ ਦਿੱਤੀ ਜਾਊਗੀ ਜੀ। ਤੇ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਐਸੇ ਤਰ੍ਹਾਂ।